ਸਾਹਿਬ, ਅੱਜ khanori ਬਾਰਡਰ ਤੇ ਪਹੁੰਚੇ ਹੋ, ਕਿਵੇਂ ਦੇਖਦੇ ਹੋਗੇ ਕਿ ਅ, ਜਿਹੜਾ ਡੱਲੇਵਾਲ ਸਾਹਿਬ ਦੀ ਸਿਹਤ ਹੈਗੀ ਜਿਹੜੀ ਕਾਫੀ ਨਾਜ਼ੁਕ ਹੋ ਚੁੱਕੀ ਹੈਗੀ?
ਹਾਂ, ਤੁਸੀਂ ਜਾਣਦੇ ਹੋ ਕਿ ਉਹਨਾਂ ਦੀ ਸਿਹਤ ਵੈਸੇ ਬਹੁਤ ਕ੍ਰਿਟੀਕਲ ਹੈਗੀ ਆ ਔਰ ਸੁਪਰੀਮ ਕੋਰਟ ਦੇ ਕਹਿਣ ਤੇ ਡੀਜੀਪੀ ਤੇ ਕੇਂਦਰ ਦੀ ਟੀਮ ਆਈ ਸੀਗੀ ਵੀ ਮੈਡੀਕਲ ਦੀ ਪੇਸ਼ਕਸ਼ ਕਰੀਏ।
ਹੂੰ ਹੂੰ ਹੂੰ
ਤੁਹਾਨੂੰ ਪਤਾ ਵਾ ਉਹ ਦੋਵਾਂ ਫੋਰਮਾਂ ਨੇ ਨਹੀਂ ਸੀ ਮੰਨਣੀ ਹੈਗੀ।
ਹੂੰ ਹੂੰ
ਸਰਕਾਰ ਦੇਖੋ, ਸਾਰਾ ਦੇਸ਼ ਚਿੰਤਤ ਹੈ ਉਹਨਾਂ ਦੀ ਸਿਹਤ ਵਾਸਤੇ, ਪਰ ਦੇਸ਼ ਦਾ ਪ੍ਰਧਾਨ ਮੰਤਰੀ ਚਿੰਤਾ 'ਚ ਨਹੀਂ ਹੈਗਾ।
ਹੂੰ
ਅਸੀਂ khanori ਪਹੁੰਚ ਕੇ ਦੇਖਿਆ ਵੀ ਇੱਥੇ ਗਿਣਤੀ ਬਹੁਤ ਜ਼ਿਆਦਾ ਵਾ, ਬਹੁਤ ਚੜ੍ਹਦੀ ਕਲਾ 'ਚ ਹੈਗੇ।
ਹੂੰ
ਸਰਕਾਰ ਲੁਕਵੇਂ ਆਪਦੇ ਵੀ ਪ੍ਰਬੰਧ ਕਰ ਰਹੀ ਹੈ, ਕੋਈ ਗੱਲ ਨਹੀਂ, ਹਰ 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 ਟਾਕਰੇ ਦਾ ਮੁਕਾਬਲਾ ਕਰਾਂਗੇ।
ਹੂੰ ਹੂੰ
ਠੀਕ ਹੈ ਜੀ।
ਹੂੰ ਹੋਮ ਗ੍ਰਹਿ ਵਿਭਾਗ ਦੇ ਵਿੱਚੋਂ ਮਯੰਕ ਮਿਸ਼ਰਾ ਪਹੁੰਚੇ ਸੀਗੇ ਅੱਜ, ਪਰ ਉਹ ਕੁਝ ਬੋਲ ਕੇ ਨਹੀਂ ਗਏ ਹੈਗੇ।
ਹਾਂ, ਉਹ ਨਹੀਂ ਨਹੀਂ ਉਹੀ ਆ, ਉਹ ਸਿਰਫ ਜਿਹੜਾ ਸੁਪਰੀਮ ਕੋਰਟ ਨੇ ਕਿਹਾ ਸੀ ਵੀ ਮੈਡੀਕਲ ਦੀ ਪੇਸ਼ ਕਰੋ, ਉਹ ਆਪਣਾ ਸੁਪਰੀਮ ਕੋਰਟ ਦੇ ਅਨੁਸਾਰ ਆਪਣਾ ਗੱਲ ਰੱਖਣ ਆਏ ਸੀਗੇ, ਇਹ ਤੋਂ ਵੱਧ ਕੁਛ ਨਹੀਂ ਸੀ ਹੈਗਾ।
ਹੂੰ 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 ਪਰ ਡਾਕਟਰ ਕਹਿ ਰਹੇ ਨੇ ਵੀ ਹੱਥੋਂ ਜਿਹੜੀ ਗੱਲ ਨਿਕਲ ਸਕਦੀ ਹੈ, ਕਿਉਂਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਉਹਨਾਂ ਨੇ ਬਿਆਨ ਦਿੱਤਾ ਸੀ ਕੱਲ੍ਹ ਡਾਕਟਰਾਂ ਨੇ।
ਹਾਂ, ਦੇਖੋ, ਜਿੰਨਾ ਉਹਨਾਂ ਦੀ ਕਿਡਨੀ ਡੈਮੇਜ ਹੋ ਗਈ, ਲੀਵਰ, ਲਗਭਗ ਹੱਥੋਂ ਗੱਲ ਨਿਕਲੀ ਹੋਈ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਰਿਕਵਰ ਕਰਨਾ ਇੰਨਾ ਸੌਖਾ ਨਹੀਂ ਹੈ। ਮੈਂ ਤੇ ਕਿਹਾ ਸਾਰਾ ਜੇ ਕੋਰਟ ਚਿੰਤਤ ਆ, ਦੇਸ਼ ਦਾ ਪ੍ਰਧਾਨ ਮੰਤਰੀ ਕਿਉਂ ਨਹੀਂ ਚਿੰਤਾ ਕਰਦਾ?
ਹੂੰ
ਹਜੇ ਦੇਸ਼ ਦਾ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਹੈ।
ਹੂੰ ਹੂੰ ਠੀਕ।